ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab de channel ਤੁਹਾਡਾ ਸਵਾਗਤ ਆ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਸਵਿਚ ਬੋਰਡ ਸਾਫ਼ ਕਰਨ ਦੇ ਲਈ ਆ, ਤੇ ਬਹੁਤ ਸੌਖਾ ਤਰੀਕਾ ਜਿਹੜਾ ਸਾਫ਼ ਕਰਨ ਦੱਸਾਂਗੇ। ਅੱਜ ਆਪਾਂ ਕਰਦੇ ਸਾਫ਼ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਕਰਦੇ ਹਾਂ ਸ਼ੇਅਰ। ਤੇ ਆਪਣੇ ਸਵਿਚ ਬੋਰਡ ਆ ਜਿਹੜੇ ਬਹੁਤ ਜ਼ਿਆਦਾ ਗੰਦੇ ਹੋ ਰਹੇ ਸੀ ਤੇ ਸਾਰੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਬਹੁਤ ਜ਼ਿਆਦਾ ਖਰਾਬ ਹੋ ਰਹੇ ਨੇਗੇ। ਤੇ ਆਪਾਂ ਇਹਨਾਂ ਨੂੰ ਸਾਫ਼ ਕਰਦੇ ਆਂ ਤੇ ਦਿਖਾਉਂਦੇ ਆ ਕੀ ਕੁਛ ਲੈਂਦੇ ਆ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਹੈ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਦੇਖੋ ਜੀ, ਇਹ ਆਪਣੇ ਕਿੰਨੇ ਗੰਦੇ ਹੋ ਰਹੇ ਤੇ ਆਪਾਂ ਸੁੱਚ ਕੱਟਾਂਗੇ ਤੇ ਫਿਰ ਇਹਨਾਂ ਨੂੰ ਸਾਫ਼ ਕਰਾਂਗੇ। ਤੇ ਆਪਾਂ ਇਹਨਾਂ ਨੂੰ ਸਾਫ਼ ਕਰਦੇ ਹਾਂ। ਮਿੱਟੀ ਘੱਟਾ ਜਿਹੜਾ ਇਹਨਾਂ ਦੇ ਉੱਪਰ ਬਹੁਤ ਲੱਗਿਆ ਪਿਆ ਦੇਖੋ। ਤੇ ਆਪਾਂ ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਦੇ ਹਾਂ ਤੇ ਕਰਦੇ ਹਾਂ ਸਾਫ਼ ਤੇ ਦਿਖਾਉਂਦੇ ਆਂਗੇ। ਪਹਿਲਾਂ ਆਪਾਂ ਲਾਈਟ ਕੱਟ ਕੇ ਆਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਸਾਫ਼ ਕਰਾਂਗੇ ਤੇ ਲਾਈਟ ਕੱਟ ਦਿਆਂਗੇ। ਲਓ ਜੀ, ਤੇ ਆਪਾਂ ਕਰਾਂਗੇ ਸਾਫ਼ ਤੇ ਇਹਨੂੰ ਕਰਦੇ ਆਪਾਂ ਮਿਕਸ। ਆਪਾਂ ਇਹ ਕਾਟਨ ਲੈਤੀ ਆ, ਕਾਟਨ ਦੇ ਨਾਲ ਆਪਾਂ ਇਹਨਾਂ ਨੂੰ ਕਰਾਂਗੇ ਸਾਫ਼। ਕਾਟਨ ਨੂੰ ਆਪਾਂ ਚੰਗੀ ਤਰ੍ਹਾਂ ਡਿੱਪ ਕਰ ਲਾਂਗੇ ਇਹਦੇ ਵਿੱਚ। ਲਓ ਜੀ, ਤੇ ਆਪਾਂ ਸਾਫ਼ ਕਰਦੇ ਹਾਂ ਤੇ ਦਿਖਾਉਂਦੇ ਹਾਂ। ਲਓ ਜੀ, ਤੇ ਆਪਾਂ ਕਰਦੇ ਹਾਂ ਸਾਫ਼। ਦੇਖੋ ਬਹੁਤ ਜ਼ਿਆਦਾ ਆਪਣੇ ਸਵਿਚ ਬੋਰਡ ਜਿਹੜੇ ਗੰਦੇ ਨੇਗੇ ਤੇ ਆਪਾਂ ਇਹਦੇ ਨਾਲ ਇਹਨੂੰ ਕਰਾਂਗੇ ਸਾਫ਼ ਕਾਟਨ ਦੇ ਨਾਲ। ਦੇਖੋ ਆਪਣੇ ਕਿੰਨਾ ਫਰਕ ਪੈ ਰਿਹਾ ਹੈਗਾ, ਕਿੰਨੇ ਵਧੀਆ ਸਾਫ਼ ਹੋ ਰਹੇ ਨੇ। ਚੰਗੀ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਸਾਫ਼ ਕਰ ਦਾਂਗੇ। ਬਹੁਤ ਸੌਖਾ ਤਰੀਕਾ ਇਸ ਸਵਿਚ ਬੋਰਡ ਸਾਫ਼ ਕਰਨ ਦਾ। ਦੇਖੋ ਇੱਧਰ ਦਾ ਤੇ ਇੱਧਰ ਦਾ ਕਿੰਨਾ ਫਰਕ ਹੈਗਾ। ਦੇਖੋ ਕਿੰਨਾ ਵਧੀਆ ਕਲੀਨ ਹੋਇਆ ਇਹ, ਦੇਖੋ। ਤੇ ਆਪਾਂ ਇੱਧਰਲੀ ਸਾਈਡ ਵੀ ਕਲੀਨ ਕਰਦੇ ਹਾਂ, ਕਿਉਂਕਿ ਇਹ 'ਤੇ ਵੀ ਆਪਣੇ ਗੰਦੇ ਹੱਥ ਆ ਜਿਹੜੇ ਲੱਗ ਜਾਂਦੇ ਨੇ ਤੇ ਆਪਣੇ ਖਰਾਬ ਹੋ ਜਾਂਦੇ ਨੇ ਸਵਿਚ ਬੋਰਡ ਹੁੰਦੇ ਨੇ ਜੋ। ਲਓ ਜੀ, ਤੇ ਆਪਾਂ ਇਹਦੇ ਉੱਪਰ ਦੀ ਨਾ ਸੁੱਕਾ ਕੱਪੜਾ, ਆਪਾਂ ਇਹਦੇ ਉੱਪਰ ਦੀ ਜਿਹੜਾ ਹੁਣ ਸੁੱਕਾ ਕੱਪੜਾ ਫੇਰਾਂਗੇ। ਦੇਖੋ ਕਿੰਨੇ ਵਧੀਆ ਆਪਣੇ ਸਵਿਚ ਬੋਰਡ ਆ ਜਿਹੜੇ ਸਾਫ਼ ਹੋਏ ਨੇ। ਦੇਖੋ ਕਿੰਨੇ ਵਧੀਆ ਕਲੀਨ ਹੋ ਗਏ ਇਹ। ਆਪਾਂ ਇੱਕ ਹੋਰ ਬਹੁਤ ਜ਼ਿਆਦਾ ਗੰਦਾ ਉਹ ਵੀ ਸਾਫ਼ ਕਰਕੇ ਦਿਖਾਉਂਦੇ ਆ ਤੁਹਾਨੂੰ। ਤੇ ਆਪਾਂ ਇਹ ਵੀ ਸਾਫ਼ ਕਰਦੇ ਹਾਂ, ਬਹੁਤ ਆਪਣਾ ਗੰਦਾ ਹੋ ਰਿਹਾ ਸੀ ਦੇਖੋ ਸਵਿਚ ਬੋਰਡ, ਤੇ ਆਪਾਂ ਇਹਨੂੰ ਵੀ ਸਾਫ਼ ਕਰਾਂਗੇ।
ਬਹੁਤ ਵਧੀਆ ਇਸ ਤਰੀਕੇ ਨਾਲ ਸਵਿਚ ਬੋਰਡ ਆ ਜਿਹੜੇ ਤੁਸੀਂ ਆਪਣੇ ਸਾਫ਼ ਕਰ ਸਕਦੇ ਹੋ, ਕਿਉਂਕਿ ਆਪਣੇ ਗੰਦੇ ਹੱਥ ਲੱਗ ਜਾਂਦੇ ਜਦੋਂ ਆਪਾਂ ਵਾਰ-ਵਾਰ ਇਹਨਾਂ ਨੂੰ ਟੱਚ ਕਰ ਦਿਆਂਗੇ। ਦੇਖੋ ਕਿੰਨੇ ਵਧੀਆ ਸਾਫ਼ ਕਲੀਨ ਹੋ ਰਹੇ ਨੇਗੇ ਜੋ ਆਪਾਂ ਨੇ ਕੈਮੀਕਲ ਬਣਾਇਆ ਇਹ। ਦੇਖੋ ਇਸ ਜਗ੍ਹਾ ਦਾ ਤੇ ਇਸ ਜਗ੍ਹਾ ਦਾ ਕਿੰਨਾ ਫਰਕ ਹੈਗਾ। ਆਪਾਂ ਚੰਗੀ ਤਰ੍ਹਾਂ ਇਹਨੂੰ ਸਾਰੇ ਨੂੰ ਸਾਫ਼ ਕਰਾਂਗੇ। ਸੁੱਚ ਤੁਸੀਂ ਜ਼ਰੂਰ ਕੱਟਣੀ ਆ ਲਾਈਟ ਦੀ, ਸੁੱਚ ਕੱਟ ਕੇ ਸਾਫ਼ ਕਰਨਾ ਚਾਹੀਦਾ, ਕਿਉਂਕਿ ਹੁਣ ਤਾਂ ਕਰੰਟ ਆਉਣ ਦਾ ਜਿਹੜਾ ਡਰ ਰਹਿੰਦਾ ਇਹਨਾਂ ਦੇ ਵਿੱਚ। ਲਓ ਜੀ, ਆਪਾਂ ਸੁੱਕੇ ਕੱਪੜੇ ਨਾਲ ਸਾਫ਼ ਕਰਕੇ ਦਿਖਾਉਂਦੇ ਆਂਗੇ। ਦੇਖੋ, ਤੇ ਆਪਾਂ ਸਿਰਫ ਇਹ ਸੁੱਕਾ ਕੱਪੜਾ ਫੇਰਿਆ ਇਹਦੇ ਉੱਪਰ। ਦੇਖੋ ਕਿੰਨੇ ਵਧੀਆ ਆਪਣੇ ਸਵਿਚ ਬੋਰਡ ਨੇ ਜਿਹੜੇ ਸਾਫ਼ ਹੋ ਗਏ। ਬਹੁਤ ਜ਼ਿਆਦਾ ਗੰਦੇ ਹੋ ਰਹੇ ਸੀਗੇ ਇਹ। ਲਓ ਜੀ, ਤੇ ਆਪਣਾ ਇੱਕ ਹੋਰ ਰਹਿੰਦਾ, ਉਹ ਵੀ ਆਪਾਂ ਸਾਫ਼ ਕਰਦੇ ਹਾਂ ਤੇ ਦਿਖਾਉਂਦੇ ਆਂਗੇ। ਦੇਖੋ ਕਿੰਨਾ ਵਧੀਆ ਕਲੀਨ ਹੋ ਗਿਆ, ਦੇਖੋ ਬਹੁਤ ਵਧੀਆ ਸਾਫ਼ ਹੋ ਗਿਆ ਇਹ ਆਪਣਾ। ਦੇਖੋ ਬਹੁਤ ਜ਼ਿਆਦਾ ਦਾਗ ਧੱਬੇ ਸੀਗੇ ਇਹਦੇ ਉੱਪਰ। ਲਓ ਜੀ, ਤੇ ਆਪਾਂ ਸੁੱਚ ਕੱਟਿਆ ਹੈ। ਦੇਖੋ ਇਹ ਚਾਨਣਾ ਜਿਹੜਾ ਊਂ ਪੈ ਰਿਹਾ ਹੈਗਾ, ਲਾਈਟ ਆਪਾਂ ਨੇ ਕੱਟਤੀ ਤੇ ਆਪਾਂ ਇਹ ਹੁਣ ਇਹਨੂੰ ਸਾਫ਼ ਕਰ ਦਿਆਂਗੇ। ਸੁੱਚ ਆਪਣੀ ਜਿਹੜੀ ਉਹ ਕੱਟੀ ਹੋਈ ਹੈਗੀ, ਇਹ ਤਾਂ ਨੀਚੇ ਦਾ ਚਾਨਣਾ ਜਿਹੜਾ ਉਹ ਪੈ ਰਿਹਾ ਹੈਗਾ। ਆਪਾਂ ਸੁੱਚ ਇਹਦੀ ਕੱਟਤੀ ਸੀਗੀ। ਇਹਨਾਂ ਦੇ ਉੱਪਰ ਨਾ ਮਿੱਟੀ ਘੱਟਾ ਜਿਹੜਾ ਬਹੁਤ ਜ਼ਿਆਦਾ ਪੈ ਜਾਂਦਾ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਾਂਗੇ। ਲਓ ਜੀ, ਤੇ ਆਪਾਂ ਸੁੱਕਾ ਕੱਪੜਾ ਫੇਰਦੇ ਹਾਂ। ਦੇਖੋ ਕਿੰਨੇ ਵਧੀਆ ਆਪਣੇ ਸਵਿਚ ਬੋਰਡ ਨੇ ਜਿਹੜੇ ਸਾਫ਼ ਹੋ ਗਏ। ਦੇਖੋ ਕੋਈ ਆਪਾਂ ਪਾਣੀ ਨਹੀਂ ਲਾਇਆ, ਸਿਰਫ ਆਪਾਂ ਸਿੰਪਲ ਤਰੀਕੇ ਨਾਲ ਹੀ ਇਹਨਾਂ ਨੂੰ ਸਾਫ਼ ਕੀਤਾ ਹੈਗਾ। ਦੇਖੋ ਇਹ ਵੀ ਆਪਣਾ ਬਹੁਤ ਗੰਦਾ ਹੋ ਰਿਹਾ ਸੀ। ਆਪਾਂ ਨੇ ਸਾਰੇ ਅੱਜ ਸਵਿਚ ਬੋਰਡ ਆ ਜਿਹੜੇ ਸਾਫ਼ ਕੀਤੇ ਸੀ ਤੇ ਤੁਹਾਡੇ ਨਾਲ ਵੀਡੀਓ ਜਿਹੜੀ ਆਪਾਂ ਨੇ ਸ਼ੇਅਰ ਕੀਤੀ। ਤੇ ਕਿਉਂਕਿ ਫਿਰ ਗੰਦੀਆਂ ਚੀਜ਼ਾਂ ਵੀ ਜਿਹੜੀਆਂ ਵਧੀਆ ਨਹੀਂ ਲੱਗਦੀਆਂ, ਹਰ ਇੱਕ ਚੀਜ਼ ਆਪਾਂ ਨੂੰ ਸਾਫ਼ ਸੁਥਰੀ ਜਿਹੜੀ ਉਹ ਕਰਨੀ ਪੈਂਦੀ ਆ। ਦੇਖੋ ਸੁੱਚਾਂ ਦੇ ਦਾਗ ਕਿੱਡੇ ਕਿੱਡੇ ਲੱਗ ਰਹੇ ਨੇਗੇ ਇਹ। ਨਾਲ ਆਪਣੇ ਇਹਦੇ ਨਾਲ ਮਿੰਟੋ ਮਿੰਟ ਆਪਣੀਆਂ ਸੁੱਚਾਂ ਨੇ ਜਿਹੜੀਆਂ ਸਾਫ਼ ਹੋ ਜਾਂਦੀਆਂ ਨੇ, ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਦਾ। ਲਓ ਜੀ, ਤੇ ਆਪਾਂ ਸੁੱਕਾ ਕੱਪੜਾ ਫੇਰ ਦਈਏ ਉੱਪਰ ਦੀ।
ਲਓ ਜੀ, ਆਪਾਂ ਨੇ ਸੁੱਕਾ ਕੱਪੜਾ ਫੇਰਤਾ ਇਹਦੇ ਉੱਪਰ ਦੀ। ਦੇਖੋ ਕਿੰਨੀਆਂ ਵਧੀਆ ਆਪਣੀਆਂ ਸੁੱਚਾਂ ਨੇ ਜਿਹੜੀਆਂ ਸਾਰੀਆਂ ਸਾਫ਼ ਹੋਈਆਂ ਨੇ। ਤੇ ਆਪਾਂ ਕਾਹਦੇ ਨਾਲ ਸਾਫ਼ ਕਰੀਆਂ ਸੀ, ਆਪਾਂ ਤੁਹਾਨੂੰ ਦਿਖਾਉਂਦੇ ਆ ਤੇ ਦੱਸ ਦਿਆਂਗੇ। ਦੇਖੋ ਕਿੰਨੇ ਵਧੀਆ ਕਲੀਨ ਹੋ ਗਏ ਆਪਣੇ ਸਾਰੇ ਸਵਿਚ ਬੋਰਡ ਇਹ ਦੇਖੋ। ਹਾਂਜੀ, ਤੇ ਆਪਾਂ ਸਵਿਚ ਬੋਰਡ ਕੀਤੇ ਸੀ ਸਾਫ਼ ਇਹਦੇ ਨਾਲ। ਇਹ ਆਪਣਾ ਵਿਨੇਗਰ ਹੈਗਾ ਤੇ ਆਪਾਂ ਇਹਦੇ ਨਾਲ ਸਵਿਚ ਬੋਰਡ ਜਿਹੜੇ ਆਪਣੇ ਸਾਫ਼ ਕੀਤੇ ਸੀ ਤੇ ਆਪਾਂ ਵਿਨੇਗਰ ਲੈਤਾ ਸੀ ਤੇ ਇੱਕ ਆਪਾਂ ਨੇ ਥੋੜਾ ਜਿਹਾ ਸ਼ੈਂਪੂ ਪਾਇਆ ਸੀ। ਸ਼ੈਂਪੂ ਜਿਹੜਾ ਤੁਸੀਂ ਕੋਈ ਵੀ ਲੈ ਸਕਦੇ ਹੋ ਤੇ ਇਹ ਆਪਾਂ ਕਲੀਨ ਪਲੱਸ ਲੈਤਾ ਸੀ ਤੇ ਤੁਸੀਂ ਕੋਈ ਵੀ ਸ਼ੈਂਪੂ ਜਿਹੜਾ ਲੈ ਸਕਦੇ ਹੋ। ਤੇ ਆਪਾਂ ਦੋਨੇ ਤਰ੍ਹਾਂ ਚੀਜ਼ਾਂ ਨਾਲ ਹੀ ਜਿਹੜੇ ਆਪਣੇ ਸਵਿਚ ਬੋਰਡ ਸਾਫ਼ ਕੀਤੇ ਨੇ ਤੇ ਬਹੁਤ ਵਧੀਆ ਸਫਾਈ ਹੁੰਦੀ ਹੈ ਇਹਦੇ ਨਾਲ, ਬਹੁਤ ਵਧੀਆ ਤਰੀਕਾ ਇਸ ਸਵਿਚ ਬੋਰਡ ਸਾਫ਼ ਕਰਨ ਦੇ ਲਈ। ਤੇ ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਆਪਾਂ ਨੇ ਸਵਿਚ ਬੋਰਡ ਜਿਹੜੇ ਸਾਫ਼ ਕੀਤੇ ਨੇ। ਚਿੱਟਾ ਵਿਨੇਗਰ ਲੈਤਾ ਤੇ ਇੱਕ ਆਪਾਂ ਸ਼ੈਂਪੂ ਲੈਤਾ ਸੀ ਤੇ ਇਸ ਤਰੀਕੇ ਨਾਲ ਆਪਣੇ ਸਵਿਚ ਬੋਰਡ ਜਿਹੜੇ ਸਾਫ਼ ਕਰਿਓ। ਤੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।